ਸੋ ਦੋਸਤੋ, ਸਾਰਿਆਂ ਕਾਫੀ ਮਿੱਤਰਾਂ ਦੀ ਰਿਕੁਐਸਟ ਆ ਰਹੀ ਸੀ ਨਾ ਵੀ ਸਟਾਪ ਲਾਸ ਤੇ ਐਂਟਰੀ ਲੈਣ ਬਾਰੇ ਨਹੀਂ ਪਤਾ ਲੱਗ ਰਿਹਾ ਸੀਗਾ, ਤੇ ਅੱਜ ਆਪਾਂ ਥੋੜਾ ਜਿਹਾ ਸਟਾਪ ਲਾਸ ਤੇ ਐਂਟਰੀ ਲੈਣ ਬਾਰੇ ਗੱਲਬਾਤ ਕਰਦੇ ਆਂਗੇ। ਮਾਰਕੀਟ ਦਾ ਟਾਈਮ ਵੀ ਥੋੜਾ ਰਹਿ ਗਿਆ ਤੇ ਆਪਾਂ ਜਲਦੀ ਜਲਦੀ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ Dhan ਐਪ ਦੇ ਵਿੱਚ ਆ ਜਾਣਾ ਜੀ ਤੁਸੀਂ ਨੇ ਸਾਰਿਆਂ ਨੇ। Dhan ਐਪ ਦੇ ਵਿੱਚ ਜਿਹੜੀ ਵੀ ਐਂਟਰੀ ਤੁਸੀਂ ਬਣਾਈ ਹੋਊਗੀ, ਪੋਜੀਸ਼ਨ ਦੇ ਵਿੱਚ ਸ਼ੋਅ ਹੋਊਗੀ ਤੁਹਾਨੂੰ ਇੱਥੇ, ਐਦਾਂ ਪੋਜੀਸ਼ਨ ਦੇ ਵਿੱਚ ਸ਼ੋਅ ਹੋਊਗੀ ਜਿਹੜੀ ਵੀ ਐਂਟਰੀ ਤੁਸੀਂ ਬਣਾਈ ਹੋਊਗੀ। ਪੋਜੀਸ਼ਨ ਦੇ ਵਿੱਚ ਜਿੱਥੇ ਪ੍ਰੋਫਿਟ ਲਾਸ ਚੱਲ ਰਿਹਾ ਹੈਗਾ, ਅੱਜ ਵੀ ਕਾਫੀ ਹਨਾ ਕਿਸੇ ਸਟੂਡੈਂਟ ਨੂੰ ਦਿੱਕਤ ਆਈ ਸੀ, ਐਗਜ਼ਿਟ ਨਹੀਂ ਸੀ ਕਰਨਾ ਆ ਰਿਹਾ। ਜਿੱਥੇ ਤੁਹਾਡਾ ਪ੍ਰੋਫਿਟ ਚੱਲ ਰਿਹਾ, ਆਹ ਵਾਲਾ ਪ੍ਰੋਫਿਟ ਇੱਕ ਸੌ ਅਠਾਰਾਂ ਰੁਪਏ ਪ੍ਰੋਫਿਟ ਚੱਲ ਰਿਹਾ ਹੈਗਾ, ਇਸੇ ਤੇ ਕਲਿੱਕ ਕਰਨਾ ਹੁੰਦਾ ਆਪਾਂ ਨੇ। ਇਸ ਤਰ੍ਹਾਂ ਕਲਿੱਕ ਕਰਾਂਗੇ। ਜੇ ਤਾਂ ਤੁਸੀਂ ਡਾਇਰੈਕਟ ਮਾਰਕੀਟ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਜੋ ਵੀ ਲਾਸ ਪ੍ਰੋਫਿਟ ਚੱਲ ਰਿਹਾ ਉਸ ਨੂੰ ਲੈ ਕੇ ਬਾਹਰ ਨਿਕਲਣਾ ਚਾਹੁੰਦੇ ਹੋ, ਤਾਂ ਤਾਂ ਐਗਜ਼ਿਟ ਪੋਜੀਸ਼ਨ ਕਰੋਗੇ, ਐਟੋਮੈਟਿਕ ਬਾਹਰ ਹੋ ਜਾਓਗੇ। ਜੇ ਤੁਸੀਂ ਸਟਾਪ ਲਾਸ ਲਾਉਣਾ ਚਾਹੁੰਦੇ ਹੋ ਤਾਂ ਐਡ ਸਟਾਪ ਲਾਸ, ਇੱਥੇ ਐਡ ਸਟਾਪ ਲਾਸ ਦੀ ਆਪਸ਼ਨ ਆ, ਇਹਦੇ ਉੱਤੇ ਆਵਾਂਗੇ। ਜਿੰਨਾ ਵੀ ਪ੍ਰਾਈਸ ਚੱਲ ਰਿਹਾ ਹੈਗਾ ਉਹਨਾਂ ਤੁਸੀਂ ਉਹ ਤੋਂ ਇੱਕ ਦੋ ਪੁਆਇੰਟ ਪਿੱਛੇ ਜਿੰਨਾ ਕੁ ਤੁਸੀਂ ਲਾਸ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ ਉਹਨਾਂ ਇੱਥੇ ਲਿਮਟ ਪ੍ਰਾਈਜ਼ ਤੇ ਟ੍ਰਿਗਰ ਪ੍ਰਾਈਜ਼ ਭਰ ਸਕਦੇ ਹੋਗੇ। ਲਿਮਟ ਪ੍ਰਾਈਜ਼ ਜੇਕਰ ਤੁਸੀਂ ਇੱਕ ਸੌ ਅਠਾਰਾਂ ਭਰ ਰਹੇ ਹੋਗੇ ਤਾਂ ਇੱਥੇ ਇੱਕ ਸੌ ਅਠਾਰਾਂ ਪੁਆਇੰਟ ਜ਼ੀਰੋ ਪੰਜ ਜਾਂ ਦਸ ਭਰ ਸਕਦੇ ਹੋ। ਜਦੋਂ ਤੁਹਾਡਾ ਪ੍ਰੀਮੀਅਮ ਇਸ ਪ੍ਰਾਈਜ਼ ਦੇ ਵਿੱਚ ਆਊਗਾ, ਉਹ ਆਟੋਮੈਟਿਕ ਸੈੱਲ ਹੋ ਜਾਊਗਾ। ਠੀਕ ਹੈ ਜੀ, ਇੱਥੇ ਸੈੱਲ ਕਰ ਦਾਂਗੇ, ਆਟੋਮੈਟਿਕ ਸੈੱਲ ਹੋ ਜਾਊਗਾ। ਜੇ ਤੁਸੀਂ ਡਾਇਰੈਕਟ ਬਾਹਰ ਨਿਕਲਣਾ ਚਾਹੁੰਦੇ ਹੋ ਮਾਰਕੀਟ ਦੇ ਵਿੱਚੋਂ ਤਾਂ ਇਸ ਤੇ ਕਲਿੱਕ ਕਰਕੇ ਡਾਇਰੈਕਟ ਐਗਜ਼ਿਟ ਪੋਜੀਸ਼ਨ ਕਰ ਸਕਦੇ ਹੋਗੇ, ਐਗਜ਼ਿਟ ਪੋਜੀਸ਼ਨ ਕਰ ਸਕਦੇ ਹੋਗੇ, ਤਾਂ ਤੁਸੀਂ ਪੋਜੀਸ਼ਨ ਦੇ ਵਿੱਚੋਂ ਬਾਹਰ ਹੋ ਜਾਓਗੇ। ਠੀਕ ਹੈ ਜੀ, ਇਹ ਹੁੰਦਾਗਾ ਆਪਣਾ ਐਂਟਰੀ ਦੇ ਵਿੱਚੋਂ ਸਟਾਪ ਲਾਸ ਲਾਉਣਾ ਤੇ ਬਾਹਰ ਕਿਵੇਂ ਨਿਕਲਣਾਗਾ। ਇਹ ਕਾਫੀ ਵੀਰਾਂ ਦੀ ਦਿੱਕਤ ਆ ਰਹੀ ਸੀਗੀ। ਤੇ ਨਾਲ ਇੱਕ ਵੀਰ ਦਾ ਸੱਚ ਹੋਰ ਫੋਨ ਆਇਆ ਸੀ, ਟ੍ਰਿਗਰ ਪ੍ਰਾਈਜ਼, ਮਤਲਬ ਟ੍ਰਿਗਰ ਪ੍ਰਾਈਜ਼ ਜੇ ਤੁਸੀਂ ਚਾਹੁੰਦੇ ਹੋ ਵੀ ਮਾਰਕੀਟ ਕਿੱਥੇ ਤੱਕ ਜਾਵੇ ਤਾਂ ਮੈਂ ਨਿਕਲਾਂ ਉੱਥੇ, ਹੈ ਨਾ, ਤਾਂ ਤੁਸੀਂ ਇੱਥੇ ਟ੍ਰਿਗਰ ਪ੍ਰਾਈਜ਼ ਵੀ ਭਰ ਸਕਦੇ ਹੁੰਦੇ ਹੋਗੇ। ਆਪਾਂ ਐਡ ਸਟਾਪ ਲਾਸ ਤੇ ਆਵਾਂਗੇ, ਆਹ ਵਾਲਾ ਟ੍ਰਿਗਰ ਪ੍ਰਾਈਜ਼ ਆ, ਇੱਥੇ ਤੁਸੀਂ ਭਰ ਸਕਦੇ ਹੋ ਜਿੰਨਾ ਤੁਸੀਂ ਚਾਹੁੰਦੇ ਹੋ ਵੀ ਮੈਂ ਇੰਨੇ ਪ੍ਰਾਈਜ਼ ਤੇ ਮੇਰਾ ਸੌਦਾ ਜਿਹੜਾ ਆਪਣੇ ਆਪ ਵਿਕ ਜੇ, ਹੈ ਨਾ। ਜਿੰਨਾ ਤੁਸੀਂ ਭਰੋਗੇ ਉਨੇ ਤੇ ਹੀ ਵਿਕ ਜੂਗਾ ਉਹ, ਜਿੰਨਾ ਤੁਸੀਂ ਇੱਥੇ ਟ੍ਰਿਗਰ ਪ੍ਰਾਈਜ਼ ਦੇ ਵਿੱਚ ਭਰੋਗੇ। ਟਰੈਲਿੰਗ ਇਹਨੂੰ ਕਹਿੰਦੇ ਆ ਜੀ ਆਪਾਂ ਸਟਾਪ ਲਾਸ ਨੂੰ ਟਰੈਲ ਕਰਨਾ, ਹੈ ਨਾ। ਤੇ ਟਾਰਗੇਟ, ਇੱਥੇ ਤੁਸੀਂ ਟਾਰਗੇਟ ਲਾ ਸਕਦੇ ਹੋ, ਆਪਣੀ ਲਿਮਟ ਸੈੱਟ ਕਰ ਸਕਦੇ ਹੋਗੇ। ਲਿਮਟ ਤੇ ਟਾਰਗੇਟ ਇੱਕੋ ਹੀ ਚੀਜ਼ ਹੁੰਦੀ ਹੈਗੀ, ਜਿੰਨਾ ਤੁਸੀਂ ਇੱਥੇ ਸੈੱਟ ਕਰਤਾ ਉਨੇ ਤੇ ਜਦੋਂ ਤੁਹਾਡਾ ਐਲ ਟੀ ਪੀ ਆ ਜਾਂ ਤੁਹਾਡਾ ਸਟਾਕ ਆ, ਪ੍ਰੀਮੀਅਮ ਜਿਹੜਾ ਵੀ ਚੱਲ ਰਿਹਾ ਉਨੇ ਤੇ ਆ ਜਾਊਗਾ ਤਾਂ ਐਟੋਮੈਟਿਕ ਉਹ ਸੈੱਲ ਹੋ ਜਾਊਗਾ। ਠੀਕ ਹੈ ਜੀ, ਤੇ ਇੱਦਾਂ ਦੀ ਹੁੰਦਾ ਸਾਰਾ ਕੁਛ। ਤੁਸੀਂ ਇੱਥੋਂ ਹੀ ਆਪਣਾ ਟਰੇਡਿੰਗ ਵਿਊ ਤੇ ਚਾਰਟ ਦੇਖ ਸਕਦੇ ਹੋਗੇ, ਜਿਹੜਾ ਵੀ ਲਾਸ ਪ੍ਰੋਫਿਟ ਤੁਹਾਨੂੰ ਚੱਲ ਰਿਹਾ। ਜਿਵੇਂ ਹੁਣ ਆਪਾਂ ਨੂੰ ਇੱਥੇ ਸੱਠ ਰੁਪਏ ਦੇ ਲਗਭਗ ਲਾਸ ਚੱਲ ਰਿਹਾ ਹੈਗਾ, ਆਪਾਂ ਇੱਥੋਂ ਹੀ ਟਰੇਡਿੰਗ ਵਿਊ ਤੇ ਜਾ ਸਕਦੇ ਹਾਂ ਡਾਇਰੈਕਟ।
Dhan app ਦੇ ਵਿੱਚ ਇਹ ਖਾਸੀਅਤ ਆ, ਜਦੋਂ ਤੁਸੀਂ ਇਹਦੇ ਉੱਤੇ ਟਰੇਡਿੰਗ ਵਿਊ ਤੇ ਜਾਓਗੇ, ਚਾਰਟ ਦੇਖੋਗੇ, ਤਾਂ ਤੁਹਾਨੂੰ ਲਾਸ ਪ੍ਰੋਫਿਟ ਤੁਹਾਡਾ ਉੱਥੇ ਹੀ ਸ਼ੋ ਹੋਊਗਾ, ਚਾਰਟ ਦੇ ਉੱਪਰ ਹੀ ਲਾਸ ਪ੍ਰੋਫਿਟ ਸ਼ੋ ਹੋਊਗਾ। ਇੱਦਾਂ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਚਾਰਟ ਦੇ ਉੱਪਰ, ਨਾਲੇ ਤਾਂ ਤੁਸੀਂ ਚਾਰਟ ਦੇਖ ਸਕਦੇ ਹੋ ਤੇ ਨਾਲੇ ਲਾਸ ਪ੍ਰੋਫਿਟ ਚਾਰਟ ਦੇ ਉੱਪਰ ਹੀ ਦੇਖ ਸਕਦੇ ਹੋਗੇ। ਉਣਾਹਠ ਰੁਪਏ ਆਪਾਂ ਨੂੰ ਲਾਸ ਦਿਖਾ ਰਿਹਾ ਹੈਗਾ, ਇਹ ਚਾਰਟ ਦੇ ਉੱਪਰ ਹੀ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਜੇ ਤੁਸੀਂ ਬਾਹਰ ਵੀ ਨਿਕਲਣਾਗਾ, ਮਤਲਬ ਐਗਜ਼ਿਟ ਪੋਜੀਸ਼ਨ ਕਰਨਾਗਾ, ਤਾਂ ਇਸੇ ਕਾਟੀ ਤੇ ਕਲਿੱਕ ਕਰਕੇ ਤੁਸੀਂ ਬਾਹਰ ਵੀ ਨਿਕਲ ਸਕਦੇ ਹੋ ਮਾਰਕੀਟ ਦੇ ਵਿੱਚੋਂ। ਲਾਸ ਜਾਂ ਪ੍ਰੋਫਿਟ ਜਿਹੜਾ ਵੀ ਹੋਇਆ ਉਸ ਨੂੰ ਲੈ ਕੇ ਮਾਰਕੀਟ ਵਿੱਚੋਂ ਬਾਹਰ ਵੀ ਨਿਕਲ ਸਕਦੇ ਹੋ। ਕਲੀਅਰ ਜੀ? ਇਹ ਚੀਜ਼ ਤੁਸੀਂ ਸਾਰਿਆਂ ਨੂੰ ਹੁਣ ਕਾਫੀ ਵੀਰਾਂ ਦੀ ਦਿੱਕਤ ਆ ਰਹੀ ਸੀ ਲਾਸ ਪ੍ਰੋਫਿਟ ਦੀ, ਤੇ ਜਿਹੜਿਆਂ ਨੂੰ ਕਈ ਵਾਰ ਕੋਈ ਟਰੇਡ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਆ, ਜਿਵੇਂ ਨਿਫਟੀ ਦੇ ਵਿੱਚ ਜਾਂ ਬੈਂਕ ਨਿਫਟੀ ਦੇ ਵਿੱਚ ਟਰੇਡ ਬਣਾਉਣੀ ਆ, ਤਾਂ ਇੱਥੇ ਕਲਿੱਕ ਕਰਨਾ ਆਪਾਂ ਨੇ ਨਿਫਟੀ। ਮੰਨ ਲਓ ਇੱਥੇ ਮੈਂ ਨਿਫਟੀ ਤੇ ਆ ਗਿਆ, ਨੀਚੇ ਆ ਨਿਫਟੀ ਪਈ ਆ, Nifty option chain, option chain ਤੇ ਕਲਿੱਕ ਕਰਾਂਗੇ। ਇੱਥੋਂ ਜਿਹੜਾ ਵੀ ਪ੍ਰੀਮੀਅਮ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਜਿਵੇਂ ਆਪਾਂ ਪੰਜਾਹ ਪੰਜਾਹ ਦੇ ਸਟ੍ਰਾਈਕ ਪ੍ਰਾਈਜ਼ ਨਾਲ ਸਿੱਖਿਆ ਹੋਇਆ ਹੈਗਾ ਸਾਰਾ ਪੋਜੀਸ਼ਨ ਇੱਥੇ ਆ ਜਾਊਗਾ, ਆ ਸਾਰਾ ਐਲ ਟੀ ਪੀ ਆ ਗਈ। ਜਿਹੜਾ ਵੀ ਪ੍ਰੀਮੀਅਮ ਜੇ ਤੁਸੀਂ ਕਾਲ ਸਾਈਡ ਦਾ ਬਾਏ ਕਰਨਾ ਚਾਹੁੰਦੇ ਹੋ ਤਾਂ ਇੱਧਰੋਂ, ਤੇ ਜੇ ਪੁੱਟ ਸਾਈਡ ਦਾ ਬਾਏ ਕਰਨਾ ਚਾਹੁੰਦੇ ਹੋ ਤਾਂ ਇੱਥੋਂ ਬਾਏ ਕਰ ਸਕਦੇ ਹੋ। ਹੁਣ ਮੰਨ ਲਓ ਇੱਥੇ ਆਪਾਂ ਕਾਲ ਸਾਈਡ ਦਾ ਕੋਈ ਪ੍ਰੀਮੀਅਮ ਬਾਏ ਕਰਨਾ, ਬੀ ਦੀ ਆਪਸ਼ਨ ਲਿਖੀ ਹੈ ਜਿੱਥੇ ਬਾਏ, ਆਪਾਂ ਇੱਥੇ ਬਾਏ ਤੇ ਕਲਿੱਕ ਕਰਾਂਗੇ ਤਾਂ ਆਟੋਮੈਟਿਕ ਇੱਥੇ ਤੁਹਾਨੂੰ ਸ਼ੋਅ ਹੋਊਗਾ ਇੱਕ ਸੌ ਅਠਾਈ ਉਨੱਤੀ ਰੁਪਏ ਦੇ ਲਗਭਗ ਪ੍ਰੀਮੀਅਮ ਚੱਲ ਰਿਹਾ ਹੈਗਾ, ਲੋਟ ਇੱਕ ਆ ਜੀ, ਤੇ ਇੱਥੇ ਬਾਏ ਕਰ ਦਾਂਗੇ ਤਾਂ ਨਾਲ ਦੀ ਨਾਲ ਬਾਏ ਹੋ ਜਾਊਗਾ। ਪਰ ਇੱਕ ਚੀਜ਼ ਧਿਆਨ ਰੱਖਿਓ, ਜੇ ਤੁਸੀਂ ਟਰੇਡਿੰਗ ਤੇ ਕਰਤਾ ਤਾਂ ਇਹ ਇੰਟਰਾਡੇ ਲਈ ਹੋ ਜਾਊਗਾ, ਤੇ ਨਾਰਮਲ ਤੇ ਕਰਿਆ ਕਰੋ ਇਹਨੂੰ ਹਮੇਸ਼ਾ। ਨਾਰਮਲ ਤੇ ਕਰੋਗੇ ਤੁਸੀਂ ਇਹਨੂੰ ਇੰਟਰਾਡੇ ਦੇ ਵਿੱਚ ਵੀ ਵੇਚ ਸਕਦੇ ਹੋ, ਅੱਜ ਹੀ ਵੇਚ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਇਹਨੂੰ ਤੁਸੀਂ ਇੱਕ ਹਫ਼ਤਾ ਰੱਖ ਵੀ ਸਕਦੇ ਹੋ। ਉੱਪਰ ਉਹ ਤਰੀਕ ਲਿਖੀ ਹੋਈ ਆ ਇੱਕੀ ਮਾਰਚ, ਇੱਕੀ ਮਾਰਚ ਤੱਕ ਤੁਸੀਂ ਇਸ ਨੂੰ ਹੋਲਡ ਵੀ ਕਰਕੇ ਰੱਖ ਸਕਦੇ ਹੋਗੇ, ਤੇ ਜਾਂ ਫਿਰ ਜੇ ਅੱਜ ਪ੍ਰੋਫਿਟ ਹੋ ਰਿਹਾ ਤੁਹਾਨੂੰ ਤਾਂ ਅੱਜ ਵੀ ਵੇਚ ਸਕਦੇ ਹੋਗੇ, ਠੀਕ ਹੈ ਜੀ। ਇਹ ਹੁੰਦਾ ਐਂਟਰੀ ਲੈਣ ਦਾ ਪਲਾਨ ਜੇ ਤੁਹਾਡਾ ਕਾਲ ਸਾਈਡ ਦਾ ਵਿਊ ਆ। ਜੇ ਪੁੱਟ ਸਾਈਡ ਦਾ ਤਾਂ ਇਧਰਲੇ ਪਾਸਿਓਂ ਬਾਏ ਕਰਨਾ ਹੁੰਦਾ ਗਾ। ਤੇ ਉਮੀਦ ਆ ਵੀ ਸਾਰਿਆਂ ਨੂੰ ਹਨਾ ਇਹਦੇ ਵਿੱਚ ਸਮਝ ਆ ਗਿਆ ਹੋਊਗਾ। ਜਿਵੇਂ ਹੁਣ ਆ ਲਾਸ ਪ੍ਰੋਫਿਟ ਹੈਗਾ, ਮੰਨ ਲਓ ਮੈਨੂੰ ਉਨੱਤੀ ਰੁਪਏ ਦਾ ਲਾਸ ਚੱਲ ਰਿਹਾ ਹੈਗਾ, ਇਹ ਲਾਸ ਮੈਂ ਮਾਰਕੀਟ ਦੇ ਵਿੱਚ ਛੱਡ ਸਕਦਾ ਕਿਉਂਕਿ ਮੈਂ ਡਿਲੀਵਰੀ ਦੇ ਵਿੱਚ ਬਾਈ ਕੀਤਾ ਹੋਇਆ। ਇਹ ਸਟਾਕ ਮੈਂ ਡਿਲੀਵਰੀ ਦੇ ਵਿੱਚ ਬਾਈ ਕੀਤਾ ਗਾ। ਇਹਦੇ ਵਿੱਚ ਕੀ ਹੋ ਸਕਦਾ, ਮੈਨੂੰ ਮੰਨ ਲਓ ਕੱਲ੍ਹ ਨੂੰ ਪ੍ਰੋਫਿਟ ਹੋ ਸਕਦਾ ਜਾਂ ਦਸ ਦਿਨਾਂ ਨੂੰ ਹੋ ਸਕਦਾ, ਮਹੀਨੇ ਨੂੰ ਹੋ ਸਕਦਾ, ਛੇ ਮਹੀਨਿਆਂ ਨੂੰ ਹੋ ਸਕਦਾ। ਜਿਹੜਾ ਵੀ ਸਟਾਕ ਮੈਂ ਡਿਲੀਵਰੀ ਦੇ ਵਿੱਚ ਬਾਈ ਕਰ ਰਿਹਾ ਉਹਨੂੰ ਮੈਂ ਜਿੰਨਾ ਟਾਈਮ ਮਰਜ਼ੀ ਹੋਲਡ ਕਰਕੇ ਰੱਖ ਸਕਦਾ ਗਾ, ਠੀਕ ਹੈ ਜੀ। ਇਹਨੂੰ ਆਪਾਂ ਡਿਲੀਵਰੀ ਕਹਿੰਦੇ ਨੇ। ਜੇ ਤੁਸੀਂ ਇੰਟਰਾਡੇ ਦੇ ਵਿੱਚ, ਜਿਵੇਂ ਨੀਚੇ ਮੈਥੋਂ ਇੰਟਰਾਡੇ ਦੇ ਵਿੱਚ ਟਰੇਡਾਂ ਲੈਤੀਆਂ ਸੀ, ਇਹਨਾਂ ਨੂੰ ਸਿਰਫ ਤੁਸੀਂ ਇੱਕ ਦਿਨ ਦੇ ਲਈ ਹੀ ਰੱਖ ਸਕਦੇ ਹੋ। ਇੰਟਰਾਡੇ ਤੇ ਡਿਲੀਵਰੀ ਦੇ ਵਿੱਚ ਇਹੀ ਫਰਕ ਹੁੰਦਾ ਜੀ। ਸੋ ਮਾਰਕੀਟ ਕਲੋਜ਼ ਹੋਣ ਤੇ ਆ ਇੱਕ ਮਿੰਟ ਰਹਿੰਦਾ ਗਾ, ਤੇ ਉਮੀਦ ਆ ਵੀ ਸਾਰਿਆਂ ਨੂੰ ਇਹ ਚੀਜ਼ ਪ੍ਰੋਪਰ ਤਰੀਕੇ ਨਾਲ ਸਮਝ ਆ ਗਈ ਹੋਣੀ ਆ। ਧੰਨਵਾਦ।